ਕਾਲ ਪੁਰਖ ਤੇ ਅਕਾਲ ਪੁਰਖ ਦੋਹਾਂ 'ਚ ਕੀ ਫਰਕ ਹੈ ਤੇ ਕਿੰਨਾ ਕੁ ਫਰਕ ਹੈ?
ਫਰਕ ਕੁਝ ਵੀ ਨਹੀਂ ਹੈ। ਅਕਾਲ ਪੁਰਖ ਹਾਕਮ ਹੈ, ਅਕਾਲ ਪੁਰਖ ਉਹਦਾ ਹੁਕਮ ਹੈ।
ਅਕਾਲ ਪੁਰਖ ਹਾਕਮ ਹੈ, ਕਾਲ ਪੁਰਖ ਹੁਕਮ ਹੈ।
ਕਾਲ ਅਕਾਲ ਖਸਮ ਕਾ ਕੀਨਾ ਤੇ ਆਦਿ ਬਣੀ।
ਠੀਕ ਹੈ, ਜੰਮਣ ਮਰਨਾ ਹੁਕਮ ਹੈ। ਤੇ ਇੱਥੇ ਜਿਵੇਂ ਕਾਲ ਦਾ ਅਰਥ ਕਹਿੰਦੇ ਨੇ ਕਿ ਟਾਈਮ।
ਹੈਂ?
ਕਾਲ ਦਾ ਅਰਥ ਟਾਈਮ।
ਕਾਲ ਦਾ ਟਾਈਮ ਮਾਇਆ ਵਾਸਤੇ ਟਾਈਮ ਹੈ। ਜਿੱਥੇ ਤੱਕ ਤਾਂ ਮਾਇਆ ਹੈ ਉੱਥੇ ਤੱਕ ਕਾਲ ਦਾ ਅਰਥ ਟਾਈਮ ਹੈ, ਸਮਾਂ। ਸਮੇਂ ਦਾ ਅਸਰ ਮਾਇਆ ਤੇ ਹੈ। ਜਿੱਥੇ ਤੱਕ ਚੇਤਨ ਹੈ ਉਹਦੇ ਤੇ ਹੁਕਮ ਹੈ। ਚੇਤਨ ਵਾਸਤੇ ਹੁਕਮ ਹੈ। ਚੇਤਨ ਸੁਣਦਾ ਔਰ ਸਮਝਦਾ।
ਠੀਕ ਹੈ।
ਜਦ ਨਾ ਸੁਣਦਾ ਨਾ ਸਮਝਦਾ।
ਹਾਂ, ਠੀਕ ਹੈ।
ਬਸ ਉਹਦੇ ਵਾਸਤੇ ਸਮਾਂ ਪੁਰਾਣੀ ਹੋ ਜਾਂਦਾ ਜੜ।
ਠੀਕ ਹੈ, ਠੀਕ ਹੈ, ਠੀਕ ਹੈ।
ਸੱਚ ਪੁਰਾਣਾ ਨਹੀਂ ਹੁੰਦਾ।
ਯਾਨੀ ਬੇਸਿਕਲੀ ਦੋਹਾਂ 'ਚ ਕੋਈ ਖਾਸ ਫਰਕ ਨਹੀਂ ਹੈ। ਇੱਕ ਹੁਕਮ ਦਿੱਤਾ ਹੈ ਤੇ ਹੁਕਮ ਨੂੰ ਕਾਲ ਕਹਿੰਦੇ ਆ ਤੇ ਹਾਕਮ।
ਹੁਕਮ ਉਹਦੀ ਇੱਛਾ ਹੀ ਹੈ, ਉਹਦੇ ਜੋ ਇੱਛਾ ਪੈਦਾ ਹੋਈ ਹੈ ਉਹੀ ਹੁਕਮ ਹੈ।
ਠੀਕ ਹੈ, ਜਿਵੇਂ ਲਿਖਿਆ ਨਾ Khalsa ਕਾਲ ਪੁਰਖ ਕੀ ਫੌਜ,
ਆਹੋ, ਇੱਛਾ ਦੇ ਨਾਲੇ Khalsa ਪੈਦਾ ਹੋਇਆ।
ਤੇ ਉਹਨੂੰ ਕਹਿੰਦੇ ਕਿ ਅਕਾਲ ਪੁਰਖ ਕੀ ਫੌਜ ਹੈ।
ਨਹੀਂ ਹੈ ਅਕਾਲ ਪੁਰਖ ਕੀ ਫੌਜ। ਅਕਾਲ ਦਾ ਕਾਲ ਹੈ, ਕਾਲ ਦੀ ਇਹ ਫੌਜ ਹੈ।
ਕਾਲ ਤੋਂ ਹੁਕਮ ਤੋਂ ਪੈਦਾ ਹੋਈ ਹੈ।
ਅਕਾਲ ਤੋਂ ਤਾਂ ਕਾਲ ਹੀ ਪੈਦਾ ਹੋਇਆ। ਅਕਾਲ ਤੋਂ ਸਿਰਫ ਕਾਲ ਪੈਦਾ ਹੁੰਦਾ, ਬਾਕੀ ਜੰਮਣ ਮਰਨ ਤਾਂ ਹੁਕਮ ਨਾਲ ਹੈ।
ਠੀਕ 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 ਠੀਕ।
ਉਹ ਵੀ ਕ੍ਰੀਏਸ਼ਨ ਹੈ, ਹੁਕਮ ਨਾਲ ਹੈ। ਉਹ ਹੁਕਮ ਨੇ ਦੇਖੋ ਨਾ, ਫੌਜ ਕੰਟਰੋਲ ਕਰਦੀ ਹੈ। ਕਿਹਨੇ ਕਰਦੀ? ਹੁਕਮ ਨੇ ਕਰਦੀ ਹੈ।
ਹੁਕਮ ਨੇ ਕਰਨੀ ਹੈ, ਬਿਲਕੁਲ।
ਹੁਕਮ ਦੇ ਵਿੱਚ ਚੱਲਣਾ ਸੀ, ਭਾਵੇਂ ਹਾਕਮ ਦਾ ਹੀ ਹੁਕਮ ਹੈ ਤਾਂ ਹੁਕਮ ਦਾ, ਸਰਕਾਰ ਦੇ ਹੁਕਮ ਚੱਲਣਾ ਸੀ। ਹੁਕਮ ਹੀ ਸਰਕਾਰ ਹੈ। ਸਰਕਾਰ ਔਰ ਹੁਕਮ 'ਚ ਫਰਕ ਕੋਈ ਨਹੀਂ, ਦੋ ਦੋ ਨੇ,
9 2 ਨੇ, ਬਿਲਕੁਲ ਬਿਲਕੁਲ।
ਫਰਕ ਕੋਈ ਨਹੀਂ ਹੈਗਾ। ਪਾਣੀ ਜਾਂ ਲਹਿਰ 'ਚ ਫਰਕ ਕੋਈ ਨਹੀਂ। ਟਿਕਿਆ ਹੋਇਆ ਪਾਣੀ ਤਾਂ ਕੰਮ ਨਹੀਂ ਕਰ ਸਕਦਾ ਕੋਈ ਵੀ, ਲਹਿਰ ਕਰ ਸਕਦੀ ਹੈ। ਸੰਸਾਰ ਨੂੰ ਚਲਾਉਣ ਵਾਸਤੇ ਹੁਕਮ ਦੀ ਲੋੜ ਹੈ। ਹੁਕਮ ਚੱਲਦਾ ਹੈ ਨਾ, ਚਲਾਏ ਮਨ ਹੁਕਮ ਹੈ। ਹੁਕਮ ਦੇ ਵਿੱਚ ਪਰਮੇਸ਼ਰ ਦਾ ਮਨ ਕੰਮ ਕਰਦਾ।
ਬਿਲਕੁਲ ਬਿਲਕੁਲ।
ਜਦ ਉਹਦਾ ਮਨ ਨਹੀਂ ਕੰਮ ਕਰਦਾ, ਸੰਸਾਰ ਵੀ ਨਹੀਂ ਹੁੰਦਾ। ਫਿਰ ਉਹਦਾ ਮਨ ਸੁੰਨ ਹੁੰਦਾ, ਸੁੰਨ ਸਮਾਧ,
ਸਮਾਧ, ਠੀਕ ਹੈ।
ਸੁੰਨ ਸਮਾਧ ਲਗਾ ਜਾਂਦਾ।
ਠੀਕ ਹੈ।
ਹਾਂ, ਜਿਹੜਾ ਮਨ ਹੈ ਉਹ ਕਾਲ ਰੂਪ ਹੈ।
ਇਸ ਨੂੰ Sarabloh ਵੀ ਇਸ ਨੂੰ ਕਿਹਾ ਹੈ।
ਚੇਤਾ ਕਾਲ Sarabloh ਵੀ ਇਸੇ ਨੂੰ ਕਿਹਾ।
ਠੀਕ ਠੀਕ।
ਖੰਡਾ ਇਸੇ ਦਾ ਨਾ, ਖੰਡਾ Sarabloh ਦਾ ਹੀ ਹੈ।
ਠੀਕ ਗੱਲ, ਠੀਕ ਗੱਲ।
ਹਾਂ
ਠੀਕ ਗੱਲ, ਠੀਕ ਗੱਲ, ਗੱਲ ਕਲੀਅਰ ਹੋਈ ਥੋੜ੍ਹੀ।
ਹਾਂ, ਇਸੇ ਖੰਡੇ ਤੋਂ ਪੈਦਾ ਕੀਤਾ Khalsa.
ਚਲੋ ਠੀਕ ਹੈ।
ਅਕਾਲ ਪੁਰਖ ਹਾਕਮ ਹੈ, ਅਕਾਲ ਪੁਰਖ ਉਹਦਾ ਹੁਕਮ ਹੈ। ਅਕਾਲ ਪੁਰਖ ਹਾਕਮ ਹੈ, ਅਕਾਲ ਪੁਰਖ ਉਹਦਾ ਹੁਕਮ ਹੈ। ਅਕਾਲ ਪੁਰਖ ਹਾਕਮ ਹੈ, ਅਕਾਲ ਪੁਰਖ ਉਹਦਾ ਹੁਕਮ ਹੈ।